ਸਰਸ਼ਕਲ ਕਲਿਆਣ ਟੀਵੀ ਪੰਜਾਬ ਵੇਖ ਰ ਤੁਸੀਂ ਤੇ ਬਠਿੰਡਾ ਪੁਲਿਸ ਨੇ ਪਿੰਡ ਕਮਾਲੂ ਦੇ ਠੇਕੇ ਦੇ ਕਰਿੰਦੇ ਤੇ ਜਾਨਲੇਵਾ ਹਮਲਾ ਕਰਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀ ਕਾਬੂ ਕੀਤੇ ਨੇ ਦਰੁਸਲ ਇਸ ਸਬੰਧੀ ਜਾਣਕਾਰੀ ਦਿੰਦਿਆ ਹੋਇਆ ਦੱਸਿਆ ਗਿਆ ਕਿ ਜਿਹੜੇ ਦੋਸ਼ੀ ਨੂੰ ਕਾਬੂ ਕੀਤੇ ਗਏ ਨੇ ਦੋ ਦੋਸ਼ੀਆਂ ਦੀ ਗ੍ਰਿਫਤਾਰੀ ਹੋਈ ਹੈ ਦੱਸਿਆ ਜਾ ਰਿਹਾ ਹੈ ਕਿ ਨਾਲ ਵਿੱਚੋਂ ਇੱਕ ਜਿਸ ਦੀ ਪਛਾਣ ਬੁਗਨੀ ਕੁਮਾਰ ਉਰਫ ਗੱਗੀ ਦੇ ਰੂਪ ਦੇ ਵਿੱਚ ਹੋਈ ਤੇ ਇਸ ਦੇ ਨਾਲ ਹੀ ਦੂਜਾ ਦੀਪੂ ਸਿੰਘ ਦੱਸਿਆ ਜਾ ਰਿਹਾ ਜੋ ਕਿ ਲੇਲੇ ਵਾਲਾ ਰੋਡ ਤਲਵੰਡੀ ਸਾਬੋ ਦਾ ਰਹਿਣ ਵਾਲਾ ਤਾਂ ਦੋਸਿਆਂ ਨੂੰ ਮਾਰਿਓਗ ਅਦਾਲਤ ਦੇ ਵਿੱਚ ਪੇਸ਼ ਕਰ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਪੁਚਗਿਸ਼ ਦੌਰਾਨ ਇਹਨਾਂ ਦੇ ਕੋਲੋਂ ਅਹਿਮ ਖੁਲਾਸਿਆਂ ਦੀ ਉਮੀਦ ਹੈ ਦੱਸਦੀ ਹੈ ਕਿ ਇੱਥੇ ਇਹਨਾਂ ਨੂੰ ਬਠਿੰਡਾ ਤਲਵੰਡੀ ਸਾਬੋ ਮੇਨ ਰੋਡ ਤੋਂ ਸ਼ੱਕੀ ਹਲਾਤਾ ਦੇ ਵਿੱਚ ਕਾਬੂ ਕੀਤਾ ਗਿਆ ਉਥੇ ਘੁਮਰੇ ਸਨ ਤੇ ਇਹਨਾਂ પાસે ਉਕਤ ਵਾਦ-ਵਾਦ ਦੇ ਵਿੱਚ ਵਰਤੇ ਗਏ ਮੋਟਰਸਾਈਕਲ ਤੇ ਹੋਰ ਜਿਹੜਾ ਸਮਾਨ ਸੀ ਲੁੱਟ ਦੀ ਜਿਹੜੀ ਰਾਸ਼ੀ ਸੀਗੀ 4000 ਰੁਪਏ ਦੀ ਨਕਦੀ ਉਹ ਵੀ ਇਹਨਾਂ ਦੇ ਪਾਸੋਂ ਬਰਾਮਦ ਕੀਤੀ ਗਈ ਹੋਰ ਇਸ ਦੇ ਨਾਲ ਹੋਰ ਸਮਾਨ ਵੀ ਬਰਾਮਦ ਹੋਇਆ ਤਾਂ ਇਸ ਮਾਮਲੇ 'ਚ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ ਜਿਹੜੀ 5 ਤਰੀਕ ਨੂੰ ਇੱਕ ਪਿੰਡ ਕਮਾਲੂ ਜਿਹੜਾ ਥਾਣਾ RAME ਦੇ ਏਰੀਆ 'ਚ ਪੈਂਦਾ ਹੈ ਸਬਡਿਵੀਜ਼ਨ ਤਲਵੰਡੀ ਸਾਬੋ ਉਥੇ ਇੱਕ 5 ਤਰੀਕ ਨੂੰ ਇੱਕ ਸ਼ਾਮ ਨੂੰ ਸ਼ਰਾਬ ਦੇ ਠੇਕੇ ਦੇ ਕਰਿੰਦੇ ਤੇ ਬਹੁਤ ਹੀ ਬਰੂਟਲ ਅਟੈਕ ਹੋਇਆ ਸੀਗਾ ਜਿਹੜਾ ਮੁਦਈ ਸੀ ਉਹਨੇ ਦੱਸਿਆ ਸੀ ਕਿ ਉਹਦਾ ਜਿਹੜਾ ਭਰਾ ਹੈਗਾ ਉੱਥੇ ਸ਼ਰਾਬ ਦੇ ਠੇਕੇ ਦਾ ਇੱਕ ਕਰਿੰਦਾ ਹੈ ਤੇ ਸ਼ਾਮ ਨੂੰ ਉਸ ਠੇਕੇ ਤੇ ਦੋ ਅਣਪਛਾਤੇ ਮੁੰਡੇ ਆਏ ਤੇ ਉਹਨਾਂ ਨੇ ਜਿਹੜਾ ਉਹ ਕਰਿੰਦਾ ਸੀਗਾ ਉਹਦੇ ਤੋਂ ਇੱਕ ਤਾਂ 4000 ਰੁਪਏ ਉਹਦੇ ਤੋਂ ਨਕਦੀ ਲੁੱਟ ਲਈ ਠੇਕੇ ਤੋਂ ਤੇ ਉਹਦੇ ਮੋਢੇ ਤੇ ਕਾਫੀ ਤਲਵਾਰ ਦਾ वार ਕਰਕੇ ਜਾਨਲੇਵਾ ਹਮਲਾ ਕਰਤੀ ਉਦੋਂ ਮੌਕੇ ਤੋਂ ਫਰਾਰ ਹੋ ਗਏ उस बिहाव हफ्ते असी मुकदमा नंबर अस्सी डेटेड पांच अक्टूबर दो हज़ार अंडर सैक्शन एक सौ नौ एक सौ अठारह सब वन तीन सौ सत्त तीन सब फाइव एंड थ्री फिफ्टी वन टू बी एन एस था दर्ज किया आई पी सी एक लिंक है जी अटैम्प टू मर्डर तीन सौ सत्त तीन सौ तीन सौ बयासी चौंती और पांच सौ ਸੋ ਬੇਸਡ ਔਨ ਦਰ ਕਿਉਂਕਿ ਇਹ ਨਾ ਹੀਨੀਅਸ ਕੇਸ ਹੈਗਾ ਇਮੀਡੀਏਟਲੀ ਐਸਪੀ ਸਿਟੀ ਜਨਾ ਕੋਲ ਡੀ ਦਾ ਚਾਰਜ ਹੈ ਇਹਨਾਂ ਦੀ ਸੁਪਰਵੀਜ਼ਨ ਚ ਟੀਮ ਬਣਾਈ ਗਈ ਡੀਐਸਪੀ ਤਲਵੰਡੀ ਸਾਹਿਬ ਉਹ ਰਾਜੇਸ਼ ਨਹੀਂ ਐਸਐਚਓ ਰਾਮਾ ਇਨਸਪੈਕਟਰ ਰਵਿੰਦਰ ਸਾਡੀ ਸੀਆਈਏ 2 ਦੀ ਟੀਮ ਇਨਸਪੈਕਟਰ ਕਰਨ ਇਹ ਸਾਰੇ ਇਮੀਡੀਏਟਲੀ ਇਹਨਾਂ ਨੇ ਟੀਮਸ ਫਾਰਮ ਕੀਤੀਆਂ ਡੀਐਸਪੀ ਸਾਹਿਬ ਐਸਐਚਓ ਰੰਜਾ ਸੀਆਈ 2 ਮੌਕੇ ਤੇ ਪਹੁੰਚੇ ਤੇ ਸਾਡੀ ਟੀਮ ਕਿਉਂਕਿ ਬਲਾਈਂਡ ਕੇਸ ਹੈਗਾ ਜਿਹੜਾ ਵਿਕਟਿਮ ਸੀਗਾ ਉਹਨੂੰ ਇਮੀਡੀਏਟਲੀ ਪਹਿਲਾਂ ਐਮਸ ਚ ਰਸ਼ ਕੀਤਾ ਗਿਆ ਬਟ ਥੈਂਕਫੁਲੀ ਹੀ ਸਰਵਾਈਵਡ ਦ ਇੰਜਰੀ ਫਿਰ ਉਹਨੇ ਵੀ ਕਾਫੀ ਸਾਨੂੰ ਕੁਝ ਕੁਝ ਹੈਲਪ ਕੀਤੀ ਵੀ ਥੋੜਾ ਬਹੁਤ ਜਿਹੜੇ ਆਇਡੈਂਟੀਟੀ ਦੱਸਣ ਲਈ ਤੇ ਉਸ ਏਰੀਆ ਚ ਕੈਮਰੇ ਵੀ ਨਹੀਂ ਸੀਗੇ ਬਟ ਫੇਰ ਵੀ ਸਾਡੀ ਟੀਮਾਂ ਨੌਨਸਟਾਪ ਲੱਗੀਆਂ ਰਹੀਆਂ ਤੇ ਫਾਈਨਲੀ ਸਾਨੂੰ ਥੋੜੇ ਬਹੁਤ ਹਿੰਸ ਫੇਲੇ ਤੇ ਅੱਜ ਸਾਨੂੰ ਸਕਸੈਸ ਮਿਲੀ ਜਦੋਂ ਸੀਆਈਏ ਔਰ ਆਮੇ ਦੀ ਕਮਨ ਜੁਆਇੰਟ ਟੀਮ ਨੇ ਜਿਹੜੇ ਅਕਿਊਜ਼ ਸੀਗੇ ਇਹਨਾਂ ਨੂੰ ਰਾਉਂਡ ਅਪ ਕੀਤਾ 400 ਕਿਲਾ ਨੇੜੇ ਇੰਡਸਟਰੀਅਲ ਏਰੀਆ ਮੇਨ ਬਠਿੰਡਾ ਤਲਵੰਡੀ ਸਾਬੋ ਰੋਡ ਤੇ ਤੇ ਇਹਨਾਂ ਤੋਂ ਸਾਨੂੰ ਇਹਨਾਂ ਦੀ ਆਈਡੈਂਟੀਫਿਕੇਸ਼ਨ ਹੋਈ ਹੈ ਬੁਗਨੀ ਕੁਮਾਰ ਉਰ ਦੱਗੀ ਇਹ ਅਤਰ ਸਿੰਘ ਨਗਰ ਤਲਵੰਡੀ ਸਾਬੋ ਦਾ ਰਹਿਣ ਵਾਲਾ ਤੇ ਦੂਜਾ ਅਕਿਊਜ਼ਡ ਦੀਪੂ ਸਿੰਘ ਇਹ ਵਾਸੀ ਲੇਲੇ ਵਾਲਾ ਰੋਡ ਤਲਵੰਡੀ ਸਾਬੋ ਜਿਹੜਾ ਇਹਨਾਂ ਨੇ ਵੈਪਨ ਯੂਜ਼ ਕੀਤਾ ਸੀ ਤਲਵਾਰ ਕ੍ਰਾਈਮ ਚ ਉਹ ਵੀ ਬਰਾਮਦ ਹੋ ਗਿਆ ਹੈ ਜਿਹੜਾ ਇਹਨਾਂ ਨੇ ਪੈਸਾ ਖੋਇਆ ਸੀ 4000 ਉਹ ਵੀ ਬਰਾਮਦ ਹੋ ਗਿਆ ਤੇ ਜਿਹੜੀ ਬਾਈਕ ਤੇ ਇਹਨਾਂ ਨੇ ਕ੍ਰਾਈਮ ਕਰੰਟ ਟਾਈਮ ਯੂਜ਼ ਕੀਤੀ ਸੀ ਐਚ ਐਫ ਡੀਲਕਸ ਵਿਦਆਊਟ ਨੰਬਰ ਪਲੇਟ ਇਹ ਸਾਰਾ ਸਾਡੀ ਟੀਮ ਨੇ ਬਹੁਤ ਮਿਹਨਤ ਕਰਕੇ ਵਿਦ ਸਾਇੰਟਿਫਿਕ ਇਨਵੈਸਟੀਗੇਸ਼ਨ ਟੈਕਨੀਕਲ ਟ੍ਰੇਲਿੰਗ ਆਫ ਸੀ ਸੀ ਟੀ ਵੀ ਕੈਮਰਾਜ਼ ਔਰ ਹਿਊਮਨ ਇੰਡ ਦੇ ਨਾਲ ਇਹਨੂੰ ਟਰੇਸ ਕੀਤਾ ਹੈ ਔਰ ਕਿਉਂਕਿ ਇਹ ਸਾਡੇ ਲਈ ਵੀ ਬੜਾ ਇੰਪੋਰਟੈਂਟ ਕੇਸ ਸੀ ਜਿਸ ਤਰ੍ਹਾਂ ਦਰਿੰਦਗੀ ਨਾਲ ਇਹਨੂੰ ਅਟੈਕ ਕੀਤਾ ਗਿਆ ਸੀ ਸੋ ਆਈ ਕੰਗ੍ਰੈਚੁਲੇਟ ਮਾਈ ਟੀਮ ਕਿ ਨਾ ਨੇ ਲੱਗੇ ਰਹੇ ਤੇ ਨਾ ਨੇ ਫੜਲੇ ਬੰਦੇ ਜਿਹੜੇ ਦੋਨੋਂ ਮੁੰਡੇ ਕਰੀਬ 20 ਸਾਲ ਦੀ ਨਾ ਦੀ ਉਮਰ ਹੈ ਇੱਕ ਬੇਰੋਜ਼ਗਾਰ ਜਿਹੜਾ ਬੁਗਨੀ ਕੁਮਾਰ ਹੈ ਤੇ ਦੂਜਾ ਦੀਪੂ ਕਿਸੇ హెয়ার ਕਟਿੰਗ ਦੀ ਸ਼ਾਪ ਤੇ ਕੰਮ ਕਰਦਾ ਹੈ ਤੇ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਦੇਖਦੇ ਕਿ ਕੋਈ ਹੋਰ ਇਹਨਾਂ ਤੋਂ ਕੇਸ ਸਪਰੇਸ ਹੋ ਜਾਣ ਫਿਲਹਾਲ ਇਹਨਾਂ ਦੀ ਕੋਈ ਕ੍ਰਿਮੀਨਲ ਹਿਸਟਰੀ ਸਾਹਮਣੇ ਨਹੀਂ ਆਈ ਜਿਸ ਤਰ੍ਹਾਂ ਇਹ ਵਾਰਦਾਤ ਹੋਈ ਉਹ ਵੀ ਛੋਟੀ ਹੈ ਕੋਈ ਨਸ਼ੇ ਵਗੈਰਾ ਆਦੇ ਆ ਕਿ ਕੁਝ ਹਲੇ ਕਾਫੀ ਪ੍ਰੀਲੀਮਿਨਰੀ ਹੈ ਮੈਨੂੰ ਕਮੈਂਟ ਕਰਨਾ ਬਟ ਕ੍ਰਿਮੀਨਲ ਹਿਸਟਰੀ ਕੋਈ ਨਹੀਂ ਪਤਾ ਲੱਗੀ ਯੈਸ ਉਮਰ ਦੇ 20 ਸਾਲ ਤੋਂ ਵੀ ਦੇਖਣ 'ਚ ਛੋਟਾ ਲੱਗਦਾ ਬਟ ਵਨ ਇਜ਼ ਅਰਾਊਂਡ 20 ਆਪਰੇ ਕਿ ਦਰਾਂ ਨਾਲ ਗੱਲ ਕਰਦੇ ਹਾਂ ਕਿ ਬੜੇ ਸਾਡੇ ਸਾਰੇ ਦਿਨ ਦੀ ਸੀ ਪਰ ਇੱਥੇ 4000 ਦੇਖੋ ਜੀ ਇਨੀਸ਼ੀਅਲੀ ਬੜੀ ਛੋਟੀ ਜੀ ਜਿਹੜੀ ਉਹ ਸ਼ਰਾਬ ਦਾ ਠੇਕਾ ਤੁਸੀਂ ਦੇਖੋਗੇ ਕੋਈ ਕੈਮਰੇ ਵੀ ਨਹੀਂ ਪੂਰੀ ਟ੍ਰੇਲ 'ਚ ਕੋਈ ਨਹੀਂ ਸੀਗੇ ਬਟ ਸਾਨੂੰ ਉਦੋਂ ਵੀ ਇਹਨਾਂ ਨੇ ਇੰਨਾ ਹੀ ਦੱਸਿਆ ਸੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਕਿਉਂਕਿ ਜੇ ਜ਼ਿਆਦਾ ਹੁੰਦਾ ਤਾਂ ਅਸੀਂ ਲਿਖ ਦੇਣਾ ਸੀ ਕੇਸ ਸਟ੍ਰੇਸ ਬਟ ਜੋ ਫੈਕਟ ਹੈ ਉਹੀ ਸਾਨੂੰ ਤੁਹਾਨੂੰ ਦੱਸ ਰਹੇ ਹਾਂ ਹਲੇ तक तो जी सामने नहीं आई है और ਵਿਕਟਿਮ ਹੈ ਉਹਨੇ उन्हें भी ਸੀ ਵੀ ਉਹਦਾ ਕਿਸੇ ਨਾਲ ਐਦਾਂ ਦੀ ਰੰਜਿਸ਼ ਨਹੀਂ ਹੈ ਔਰ ਥੋੜੀ ਬਹੁਤ ਡਿਸਕ੍ਰਿਪਸ਼ਨ ਵੀ ਐਦਾਂ ਦੀ ਦੇ ਰਹੀ ਸੀ ਵੀ ਅਣਪਛਾਤੇ ਮੁੰਡੇ ਸੀਗੇ ਬਟ ਉਹਨੇ ਇਹ ਜ਼ਰੂਰ ਦੱਸਿਆ ਸੀ ये ਇਹ ਪਹਿਲਾਂ ਵੀ ਕਈ ਵਾਰੀ ਮੇਰੇ ਇਥੋਂ ਸ਼ਰਾਬ ਲੈਣਾ ਹੈ ਜੇ ਦੁਸ਼ਮਣੀ ਹੁੰਦੀ ਤਾਂ ਰਿਪੀਟਿਡਲੀ ਪਹਿਲਾਂ ਵੀ ਅਟੈਕ ਕਰ ਸਕਦੇ ਅੱਜ ਦਾ ਕੰਮ ਹੋਇਆ ਸੀ ਸੀਸੀਟੀਵੀ ਕੈਮਰਾ ਸਥਾਪਿਤ ਹਾਂਜੀ ਇਹਨਾਂ ਨੂੰ ਤਾਂ ਵੱਡੀ ਅਮਾਉਂਟ ਚੋਈ ਹੈ ਜੀ ਇਹਨਾਂ ਨਾਲ ਵੀ ਇਸ ਤਰ੍ਹਾਂ ਦੀ ਵੀ ਗੱਲਬਾਤ ਹੋਈ ਤੁਹਾਡੇ ਵੀ ਸੀਸੀਟੀਵੀ ਕੈਮਰੇ ਜਸ ਸਿਕਿਉਰਟੀ ਨੂੰ ਲੈ ਕੇ ਅ ਬਿਲਕੁਲ ਮੇਰੀ ਉਸ ਟਾਈਮ ਇਮੀਡੀਏਟਲੀ ਕਈ ਜਿਹੜੇ ਸ਼ਰਾਬ ਦੇ ਠੇਕੇਦਾਰ ਜਿਨ੍ਹਾਂ ਦੀ ਤਾਂ ਸ਼ਾਪਸ ਹੈ ਉਹਨਾਂ ਨਾਲ ਗੱਲ ਹੋਈ ਸੀ ਵੀ ਕੈਮਰੇ ਜ਼ਰੂਰ ਹੋਣੇ ਚਾਹੀਏ ਬਟ ਕੋਈ ਬਾਈਂਡਿੰਗ ਡਾਊਨ ਨਹੀਂ ਹੈ ਬਟ ਅਪੀਲ ਤਾਂ ਮੇਰੀ ਇਹੀ ਹੈ ਕਿਉਂਕਿ ਸਾਨੂੰ ਵੀ ਦੋ ਦਿਨ ਤੁਸੀਂ ਕਹਿ ਸਕਦੇ ਹੋ ਕਿ ਅਸੀਂ 24 ਘੰਟੇ ਦਿਨ ਰਾਤ ਟ੍ਰੇਲ ਕਰਨ ਸਬੜਾ ਟੀਡੀਐਸ ਕੰਮ ਹੁੰਦਾ ਰੈਕੋਰਡ ਚ ਲੱਗਿਆ ਬਟ ਯੈਸ ਮੈਂ ਡੀਸੀ ਸਾਹਿਬ ਨਾਲ ਵੀ ਡਿਸਕਸ ਕਰਾਂਗੀ ਇਫ ਇਟ ਇਜ਼ ਪੋਸੀਬਲ ਕਿ ਬਾਕੀ ਇਹ ਤਾਂ ਕਮਿਊਨਿਟੀ ਇਨੀਸ਼ੀਏਟਿਵ ਵੀ ਅਸੀਂ ਚਾਹੁੰਦੇ ਆ ਅਸੀਂ ਹੋਰ ਐਫਰਟ ਵੀ ਕਰਾਂਗੇ ਕਿ ਜਿਨ੍ਹਾਂ ਏਰੀਆਸ 'ਚ ਬਹੁਤ ਜ਼ਿਆਦਾ ਕਮੀ ਹੈ ਕੈਮਰਿਆਂ ਦੀ ਅਸੀਂ ਲੋਕਾਂ ਦੀ ਹੈਲਪ ਨਾਲ ਹੀ ਲਵਾਈਏ ਉਹ ਜੀ ਅਸੀਂ ਪਰਚਾ ਦਰਜ ਕਰਤਾ ਹੈ ਬਟ ਉਹਦੇ 'ਚ ਕੁਝ ਇਸ ਤਰ੍ਹਾਂ ਦਾ ਪਹਿਲਾਂ ਮੈਨੂੰ ਇਨਪੁਟ ਮਿਲੇ ਸੀ ਕਿ ਸ਼ਾਇਦ ਸੇਮ ਹੀ ਬੰਦੇ ਹੋ ਅਸੀਂ ਇਮੀਡੀਏਟਲੀ ਉਹ ਸਾਡੇ ਕੋਲ ਫੁਟੇਜ ਸੀਗੀ ਅਸੀਂ ਦਿਖਾਈ ਵੀ ਵਿਕਟਿਮ ਨੂੰ ਉਹ ਨਹੀਂ ਸੀਗੇ ਬਟ ਉਹਦੇ ਵੀ ਪਿੱਛੇ ਅਸੀਂ ਲੱਗੇ ਹੋਏ ਆ ਵੀਲ ਟ੍ਰਾਈ ਟੂ ਕੈਚ ਦੈਟ ਆਸ ਹਾਂਜੀ ਵਿਚ ਬੈਠ ਕੇ ਉੱਥੇ ਹੀ ਸ਼ਾਪੇ ਲੱਗ ਜਾਂਦੇ ਨੇ ਕਿ ਕਾਫੀ ਦੇ ਵਿੱਚ ਅੰਦਰ ਬੈਠ ਕੇ ਬੀਤ ਜਾਂਦੇ ਆ ਅੱਛਾ ਇਹ ਵੀ ਕਿਹੜੀ ਵਾਰੀ ਇਸ ਤਰ੍ਹਾਂ ਦੀ ਵਾਰਦਾਤ ਹੋ ਜਾਂਦੀ ਹੈ ਹਾਂਜੀ ਇਹ ਵੀ ਮੈਨੂੰ ਕਿਸੇ ਨੇ ਦੱਸਿਆ ਵੀ ਅਸੀਂ ਕਹਿੰਦੇ ਵੀ ਆ ਜਿਹੜੇ ਕਰਿੰਦੇ ਆ ਵੀ ਅਸੀਂ ਬੰਦ ਰੱਖੋ ਬਟ ਹਿਊਮਨ 에ਰਰ ਕਈ ਵਾਰੀ ਹੋ ਜਾਂਦਾ ਹੈ ਤੇ ਇਹ ਵੀ ਦੇਖ ਲਾਂਗੇ ਅਸੀਂ ਇਹ ਦੋਈ ਦਾ ਕੁਝ ਕੋਈ ਨਹੀਂ ਹੈ ਹੋਰ ਕੁਝ ਨਹੀਂ ਜੀ ਇਹ ਦੋਈ ਸਿਕ